क्रिएट की मूह बंद हो जाता है तो मैं उम्मीद है कि जिनी भी साड़ी मेहनत हुई है उन्होंने भाग लगन रब के अगे ही अरदास करते हैं एंड अभी थोड़ा बिल्कुल भी जिम्मे मैं क्या कि निराश नहीं होने देवे तो सारे जने जाओ एंड मोर ओवर फिर भी थोड़ा बहुत प्यारे प्यारे से मैसेजेस मिलोगे क्योंकि आप छोटे छोटे पॉइंट्स से सोशल इशूज में भी चुके होंगे हम मैं वो ज्यादा रिवील नहीं करूँगी जो तुम फिल्म देखोगे थोड़ा पता ਥੈਂਕ ਯੂ ਸਰ ਸਾਡੀ ਸਰਪੰਚ ਜੀ ਕੀਤੀ ਉਸ ਤੋਂ ਬਾਅਦ ਮੈਂ ਜੋ ਲੋਗ ਹੈ ਸਮਾਂ ਦੇ ਵਿੱਚ 25 ਟੁਕੀ ਜੀ ਇਹ ਤਾਂ ਹੋਣੀ ਮੈਂ ਦੱਸ ਨਹੀਂ ਸਕ ਰਹੀ ਇਹ ਤੁਹਾਨੂੰ ਹੋ ਗਈ ਰੀਲਿਜ਼ ਹੋ ਗਈ ਅੱਜ ਰੀਲਿਜ਼ ਹੋ ਗਈ ਪਰ ਅਜੇ ਸਾਰੇ ਨੇ ਦੇਖਣ ਜਾਣਾ ਹੈ ਅਜੇ ਤਾਂ ਮਿਟੇ ਹੈਗਾ ਮੈਂ ਅਜੇ ਰੀਲਿਜ਼ ਨਹੀਂ ਹੋ ਗਿਆ ਜੀ ਅੱਜ ਮੈਂ ਬੜੀ ਵਧੀਆ ਮਿਲਵਾਤੀ ਦਿੱਤੀ ਆ ਇਹਦੇ ਵਿੱਚ ਇਹ ਵੀ ਫਿਲਮ ਕਮਾਲ ਹੈ ਟ੍ਰੇਲਰ ਨਾਲ ਦੇਖ ਕੇ ਲੱਗਦਾ ਕੀ ਕਹਿਣਾ ਚਾਹੀਦਾ ਮੈਂ ਬਹੁਤ ਸੈਸਬਾ ਫਿਲਮਾਂ ਦੇ ਵਿੱਚ ਕੰਕਾਰ ਕਰਦੀ ਕਦੀ ਵੀ ਇਸ ਤਰ੍ਹਾਂ ਨਾਲ ਬਹੁਤ ਜ਼ਿਆਦਾ ਤਿਆਰੀ ਦੇ ਨਾਲ ਨਹੀਂ ਗਈ ਮੈਂ ਕਿੱਥੇ-ਜਿੱਥੇ ਵੀ ਤੁਹਾਨੂੰ ਸਾਰਿਆਂ ਨੂੰ ਮੇਰੇ ਕਿਰਦਾਰ ਪਸੰਦ ਆਏ ਤੇ ਚਾਹੇ ਉਹ ਰੱਪੜਾ ਰੇਡੀ ਕੋ ਜਿਚਾਰੀ ਬੋਲ ਸੁਣਦੇ ਸੀ ਜਾਂ ਕੇ ਉਹ ਸਾਰੀਆਂ ਫਿਲਮਾਂ ਜਿਨ੍ਹਾਂ ਦੇ ਨਾਲ ਹੀ ਤੁਹਾਨੂੰ ਇ tanto ਜ਼ਿਆਦਾ ਪਿਆਰ ਦਿੱਤਾ ਜਦੋਂ ਇਸ ਫਿਲਮ ਦੀ ਕਹਾਣੀ ਉਹ ਵੀ ਤੁਹਾਨੂੰ ਨੇ ਮੈਨੂੰ ਸੁਣਾਈ ਤੇ ਮੈਨੂੰ ਲੱਗਾ ਕਿ ਸੱਚੀ ਇਸ ਤਰ੍ਹਾਂ ਦਾ ਕਿਰਦਾਰ ਹੈ ਜਿਹਨੂੰ ਕੋਈ ਵੀ ਅਦਾਕਾਰ ਕਰਨਾ ਚਾਹੁੰਦਾ ਕਿਉਂਕਿ ਹਰ ਅਦਾਕਾਰ ਦੀ ਜ਼ਿੰਦਗੀ ਦੇ ਵਿੱਚ ਇਹ ਖਾਹਿਸ਼ ਰਹਦੀ ਆ ਕਿ ਇੱਕ ਮੋੜ ਆਵੇ ਉਹਦੀ ਲਾਈਫ ਦੇ ਵਿੱਚ ਜਦੋਂ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕੇ ਉਹਦੇ ਅੰਦਰ ਦੀ ਜਿਹੜੀ ਆਤਮਾ ਉਹ ਕੰਮ ਕਰਕੇ ਖੁਸ਼ ਹੋ ਸਕੇ ਤੇ ਮੈਂ ਇਹ ਵਾਲਾ ਕਿਰਦਾਰ ਕਰਕੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਲੱਗੀ ਫੀਲ ਕਰਦੀ ਮੈਨੂੰ ਲੱਗਦਾ ਕਿ ਮੈਂ ਥੈਂਕਸ ਕੋ ਲਿਆ ਉਹੇ ਠਣਾਦੀ ਕਿ ਉਹਨਾਂ ਨੇ ਮੇਰੇ 'ਤੇ ਇਤਰਾਫ ਨਹੀਂ ਚੁਣਿਆ ਫਿਰ ਤੇ ਵਿਸ਼ਵਾਸ ਕੀਤਾ ਕਿਉਂਕਿ ਇਸ ਤੋਂ ਪਹਿਲਾਂ ਹਮੇਸ਼ਾ ਇਹ ਤੁਹਾਨੂੰ ਲੱਗਦੀ ਕਿ ਕੋਈ ਹੀਰੋਇਨ ਬੇਸਡ ਵੀ ਫਿਲਮਾਂ ਹੁੰਦੀਆਂ ਨੇ ਜਿੱਦ ਹੀਰੋ ਇਟ ਇਸ ਲੀਡ ਕੈਰੈਕਟਰ ਤੇ प्रोडक्शन ਹਾਊਸ ਕੋ ਲੈ ਕੇ ਡਿਸਟ੍ਰੀਬਿਊਟਰ ਤੱਕ ਸਭ ਨੂੰ ਹੁੰਦਾ ਸੀ ਪਤਾ ਨਹੀਂ ਫਿਲਮ ਨੂੰ ਓਪਨਿੰਗ ਮਿਲੇਗੀ ਕਿ ਨਹੀਂ ਇਹ ਮੰਨਿਆ ਜਾਂਦਾ ਸਾਡੀ ਇੰਡਸਟਰੀ ਦੇ ਵਿੱਚ ਕਿ ਸਿਰਫ ਜਿਹੜੇ ਹੀਰੋ ਨੇ ਵੱਡੇ ਹੀਰੋ ਨੇ ਜਿਹੜੇ ਉਹਨਾਂ ਨੂੰ ਹੀ ਓਪਨਿੰਗ ਮਿਲਦੀ ਤੇ ਇਸ ਫਿਲਮ ਦੇ ਰਾਹੀਂ ਅਸੀਂ ਇਸ ਮੇਥੋਡ ਨੂੰ ਤੋੜਿਆ ਜਦੋਂ ਅਸੀਂ ਵਨ ਪਾਰਟ ਲੈ ਕੇ ਆਏ ਤੇ ਇੱਕਦਮ ਸਾਰਿਆਂ ਨੇ ਉਹਨਾਂ ਦਾ ਸਪੋਰਟ ਨਹੀਂ ਦਿੱਤਾ ਜਿਹਨੂੰ ਜਿਹਨੂੰ ਅਸੀਂ ਡਿਜ਼ਰਵ ਕਰਦੇ ਸੀ ਸਾਡਾ ਪ੍ਰੋਡਕਟ ਜਿਹਨੂੰ ਡਿਜ਼ਰਵ ਕਰਦਾ ਸੀਗਾ ਕਿਉਂਕਿ ਹਰੇਕ ਦੇ ਅੰਦਰ ਸੀਗਾ ਕਿ ਇਹਦੇ ਵਿੱਚ ਅਗਰ ਲੀਡ ਦੇ ਰੱਖ ਤੇ ਬਹੁਤ ਵੱਡੇ ਵੱਡੇ ਨਾਮ ਨਹੀਂ ਹੈਗੇ ਕੈਰੇਕਟਰ ਆਰਟਿਸਟ ਨੇ ਔਰਤਾਂ ਦੀ ਕਹਾਣੀ ਆ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਤੇ ਪੰਜਾਬ ਤੇ ਚੱਲਦੀਆਂ ਨਹੀਂ ਪਰ ਮੈਨੂੰ ਲੱਗਦਾ ਹੈ ਕਿ ਮਾਨ ਮੋੜੇ ਤੋਂ ਬਣਨ ਨੂੰ ਲੱਗਦਾ ਹੈ ਕਿ ਜਿਨ੍ਹਾਂ ਨੇ ਇੱਕ ਨਵਾਂ ਟ੍ਰੈਂਡ ਤੋੜਿਆ ਪੰਜਾਬ ਦੇ ਵਿੱਚ ਕਿ ਹੁਣ ਕੈਰੇਕਟਰ ਬੇਸਡ ਫਿਲਮਾਂ ਜਿਹੜੀਆਂ ਉਹਨਾਂ ਨੂੰ ਵੀ ਅੱਛੀ ਓਪਨਿੰਗ ਲੱਗਣ ਲੱਗੀ ਉਹਨਾਂ ਨੂੰ ਵੀ ਵਧੀਆ ਚਾਰ ਪੈਸੇ ਉਹਨਾਂ ਦੇ ਖਰਚੇ ਜਿਹੜੇ ਉਹ ਪੂਰੇ ਹੋਣ ਲੱਗ ਪਏ ਤੇ ਇਸ ਤਰ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਅਸੀਂ ਸਾਰੇ ਬਹੁਤ ਜ਼ਿਆਦਾ ਆਪਣੇ ਸਿਨੇਮੇ ਨੂੰ ਹੋਰ ਇੱਕ ਨਵੇਂ ਤਰੀਕੇ ਨਾਲ ਅੱਗੇ ਲੈ ਕੇ ਜਾਣ ਸਫਲ ਹੋਇਆ। ਵਰਤਕ ਰੋਲ ਤੁਸੀਂ ਵੀ ਮਾਦੇ ਵਿੱਚ ਨਿਭਾਏ ਹੋਗੇ ਕਿਤੇ ਮਾਂ ਕਿਤੇ ਭੈਣ ਕਿਤੇ ਸਭ ਕਿਹੜਾ ਰੋਲ ਨਿਭਾਉਣ ਤੇ ਜਿਆਦਾ ਤੁਹਾਨੂੰ ਲੱਗਾ ਕਿ ਆਪਾਂ ਲਾ ਕੇ ਰੋਲ ਜਿੰਨੇ ਵੀ ਚੈਲੈਂਜਿੰਗ ਰੋਲ ਮੇਰੇ ਸੀ ਕਿਤੇ ਦੇ ਚਾਹੇ ਮੈਂ ਜਦੋਂ ਅੰਗਰੇਜ਼ ਕੀਤੀ ਤੇ ਮੈਨੂੰ ਉਦੋਂ ਉਮੀਦ ਸੀਗੀ ਕਿ ਉਹ ਇਤਨਾ ਵੱਡਾ ਹੋਣਾ ਉਹ ਜਿਹੜਾ ਸੁਝੰਦਾ ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤਾ ਤੁਸੀਂ ਯਕੀਨ ਕਰਿਓ ਮੈਂ ਪਹਿਲਾ 5-6 ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਕਿਹੋ ਜਿਹਾ ਕਰਕੇ ਦੇਖਾਂ ਯੋਗੀ ਮੈਨੂੰ ਡਰ ਲੱਗਦਾ ਸੀ ਕਿ ਇਹ ਇੱਕ ਕਾਮ ਲੈਗਟਿਵ ਸ਼ੇਡ ਆ ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਮੇਗੇ ਉਹ ਸਖਤ ਕਰਨਗੇ ਨਹੀਂ ਕਰਨਗੇ ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ ਫਿਰ ਮੈਨੂੰ ਲੱਗਾ ਕਿ ਨਹੀਂ ਠੀਕ ਐ ਦੂਸਰੇ ਤੀਸਰੇ ਦਿਨ ਤੱਕ ਖਦਦਾਰ ਦਿਖਾਉਣੇ ਸ਼ੁਰੂ ਹੋ ਗਏ ਫਿਰ ਮੈਂ ਜਾ ਕੇ ਦੇਖਦੇ ਹਾਂ ਕਿ ਫਿਲਮ ਕਿ ਆ ਰਹੀ ਹੈ ਬਹੁਤ ਜਿਆਦਾ ਮੈਂ ਬਲੈਸਡ ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜਿਹੇ ਕਿਰਦਾਰ ਜਿਹਾ ਮੌਕਾ ਮਿਲਿਆ ਫਿਰ ਮੈਂ ਜਦੋਂ ਗੌਰ ਤੋਂ ਗੌਰ ਦੇਖੀ ਉਹਦੋਂ ਮੈਨੂੰ ਬੜਾ ਅੱਛਾ ਲੱਗਿਆ ਇਹ ਫੈਰ ਇਹੋ ਨਾ ਫਿਲਮ ਦੇ ਵਿੱਚ ਦਿਖਾਏ ਚਾਹੀਦਾ ਮੈਨੂੰ ਲੱਗਦਾ ਕਿ ਇਸ ਫਿਲਮ ਨੇ ਮੈਨੂੰ ਪੱਕੇ ਪੈ ਰਹੀ ਇੱਕ ਵਧੀਆ ਅਦਾਕਾਰ ਨੂੰ ਦਾ ਜਿਹੜਾ ਮਾਣ ਦਵਾਇਆ ਹੈ ਇੰਡਸਟਰੀ ਦੇ ਵਿੱਚ ਪੰਜਾਬੀਆਂ ਦੇ ਵਿੱਚ ਕਰ ਕਰਦੇ ਵਿੱਚ ਪਦਰ ਬਹੁਤੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ ਉਹ ਕਹਿੰਦੇ ਆ ਸਸਟ ਨਹੀਂ ਕਰੀ ਜਾਂਦੀ ਸੋ ਮੈਨੂੰ ਲੱਗਦਾ ਕਿ ਕਲਾਕਾਰ ਦੀ ਕਿੰਨਾ ਵੱਡਾ ਮਾਣ ਹੈ ਹੈ ਨਾ ਕਿ ਕਿਸੇ ਫਿਲਮ ਦੇ ਕਰਜ਼ਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਹੋਦਾ ਮੈਡਮ ਜਿਵੇਂ ਉਹ ਸਸਦਾ ਰਿਸ਼ਤਾ ਇੱਕ ਪੜਾ ਨਹੀਂ ਨਾ ਵੀ ਬਿਖਦਾ ਠੀਕ ਹੈ ਇਸ ਫਿਲਮ ਦੇ ਨੂੰ ਉਹ ਤੁਹਾਨੂੰ ਉਹ ਦੇਖਿਆ ਕਿ ਉਹਦਾ ਧਿਆਨ ਰੱਖਿਆ ਕਿ ਬਿਲਕੁਲ ਬਿਲਕੁਲ ਧਿਆਨ ਰੱਖਿਆ ਗਿਆ ਜੀ ਅਸੀਂ ਫਿਲਮ ਦੇਸ਼ਕ ਇਹ ਬੜੀ ਮਨੋਰੰਜਨ ਦੇ ਲਈ ਬਣਾਈ ਆ ਪਰ ਇਹ ਮੈਂ ਕਹਿਣਾ ਚਾਹੂੰਗੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਆ ਇਹ ਇੱਕ ਪਰਵਾਰਿਕ ਫਿਲਮ ਆ ਜਿਸ ਨੂੰ ਕਮੇਟੀ ਦਾ ਰੰਗ ਜਾਣਿਆ ਸੀ ਮਨੋਰੰਜਨ ਕਿਹਾ ਜਾਂਦਾ ਨਹੀਂ ਤਾਂ ਕਿਥੇ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸੀਧੀ ਸਿਆਪਾ ਜੋ ਨਿਕਲ ਕੇ ਅੱਪਾ ਕੇ ਚੱਲਦੇ ਆਂ ਤੇ ਉੱਥੇ ਜਾ ਕੇ ਫਿਰ ਉਹ ਸਟੈਸ ਪਾਪਾ ਬਣਾ ਕੇ ਆਵਾਂਗੇ ਤੁਸੀਂ ਜਾਓਗੇ ਤੁਸੀਂ ਬਹੁਤ ਖੁਸ਼ ਹੋਵੋਗੇ ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਉਗੇ ਅਸੀਂ ਕੋਈ ਪਾਸ਼ਣ ਨਹੀਂ ਦਿੱਤਾ ਫਿਲਮ ਅਸੀਂ ਕੋਈ ਲੈਕਚਰ ਨਹੀਂ ਦਿੱਤਾ ਫਿਲਮ ਅਸੀਂ ਕੋਈ ਸਕੂਲ ਫੀਡਿੰਗ ਨਹੀਂ ਕੀਤੀ ਫਿਲਮ ਅਸੀਂ ਸਿਰਫ ਬਹੁਤ ਪਿਆਰ ਨਾਲ ਅਸ਼ੋਪਲੇ ਦੇ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੇ ਫੈਮਲੀ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ ਉਹਨਾਂ ਨੂੰ ਲੋਕ ਦੁਆਪੇ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਯੂਨੀਵਰਸਿਟੀ ਜ਼ਿਕਰ ਕੀਤਾ ਕਿ ਪੀ ਡਾਡਾ ਪ੍ਰੋਜੈਕਟ ਸੀਗਾ ਹੋਰ ਤਾਂ ਦਾ ਨੋਟਿਸ ਕੰਮ ਦਾ ਸੀ ਜਦ ਮਦਰ ਰੋਲ ਕੀਤਾ ਉਹਦਾ ਪਰ ਮੈਂ ਤਾਂ ਨਾਲ ਤੁਹਾਨੂੰ ਦੱਸਦਾ ਇੱਕ ਇਹ ਐਕਸਪੀਰੀਅੰਸ ਦਾ ਮੈਂ ਤਾਂ ਨਾਲ ਕੀ ਇਹ ਨਵੀਂ ਜਿਹਾ ਉਹਨਾਂ ਨੂੰ ਦਿੱਤੀਆਂ ਤੁਸੀਂ ਮੈਂ ਤਾਂ ਕੋਈ ਨਹੀਂ ਕਰ ਸਕਦਾ ਕਿ ਮੈਂ ਦੇਖਿਆ ਪਰ ਮੈਨੂੰ ਮੈਂ ਜਦ ਹੁਣ ਇਹਨਾਂ ਦਾ ਕੰਮ ਦੇਖਿਆ ਪਹਿਲੀ ਫਿਲਮ ਦੇਖੀ ਦੂਸਰੀ ਦੇਖੀ ਤੇ ਅੱਜ ਹੀ ਮੈਂ ਤਾਂ ਆਪ ਲੋਕਾਂ ਨੂੰ ਕਹਿ ਰਹੀ ਸੀ ਕਿ ਮੈਂ ਤਾਂ ਮੈਨੂੰ ਲੱਗਦਾ ਕਿ ਤੈਨੂੰ ਹੁਣ ਹੋਰ ਥੋੜਾ ਜਿਹਾ ਸੀਰੀਅਸ ਹੋ ਜਾਣਾ ਚਾਹੀਦਾ ਸਿਨੇਮੇ ਦੇ ਲਈ ਕਿਉਂਕਿ ਤੂੰ ਜਿਆਦਾ ਕਾਈਕੀ ਰੋਸ ਵਰਗਾ ਤੇ ਥੋੜਾ ਜਿਹਾ ਸਿਨੇਮੇ ਦੇ ਲਈ ਸੀਰੀਅਸ ਹੋ ਤੂੰ ਬਹੁਤ ਸੋਹਣਾ ਲੱਗ ਰਿਹਾ ਸਕਰੀਨ ਦੇ ਉੱਤੇ ਫਿਲਮ ਤੇਨੂੰ ਸਪੇਸ ਅੱਛੀ ਮਿਲੀ ਐ ਤੂੰ ਬਹੁਤ ਵਧੀਆ ਕੰਮ ਕੀਤਾ ਪਹਿਲੀ ਫਿਲਮ ਨਾਲੋਂ ਦੂਜੀ ਫਿਲਮ ਦੇ ਤੇਰੀ ਅਦਾਕਾਰੀ ਦਾ ਬੜਾ ਨਿਖਾਰ ਆਇਆ ਐ ਔਰ ਇਸ ਬੱਚੇ ਨੇ ਮੇਰਾ ਕੀ ਹੋ ਗਿਆ ਆਡੀਅנס ਨੂੰ ਕੀ ਪੈਸਾ ਵਸੂਲ ਦੇਣਾ ਹਾਂਜੀ ਆਡੀਅਸ ਨੂੰ ਕੀ ਪੈਸਾ ਵਸੂਲ ਆਡੀਅਸ ਨੂੰ ਤਾਂ ਸਹੀ ਕਹਣਾ ਤਾਂ ਇਹਦੀ ਛੁੱਟੀਆਂ ਹੋ ਗਈਆਂ ਨੇ ਤੇ ਪੈਸਾ ਵਸੂਲ ਫਿਲਮ ਐ ਤੁਸੀਂ 1 ਪਾਰਟ ਇਹਦਾ ਦੇਖਿਆ ਐ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਉਹ ਨਹੀਂ ਸਹਿਤ ਸਭਾਈ ਬਣਾ ਲਈ ਸੀ ਸਾਨੂੰ ਬਹੁਤ ਪਤਾ ਸੀ ਤੁਸੀਂ ਇੰਨੀ ਸੁਪਰ ਡੁਪਰ ਹਿੱਟ ਕਰੋਗੇ ਅਸੀਂ ਸੋਚਿਆ ਸੀ ਚਲੋ ਇੱਕ ਜਰਵਾ ਕਰਦੇ ਸਾਡੇ ਪੈਸੇ ਵੀ ਪੂਰੇ ਹੋ ਜਾਣਗੇ ਸਾਇ ਅਹੀਂ ਇੰਨੇ ਦੇ ਵਿੱਚ ਕੋਸ਼ਾ ਪਰ ਤੁਸੀਂ ਇੰਨਾ ਜ਼ਿਆਦਾ ਮਾਨ ਦਿੱਤਾ ਕਿ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ ਤੇ ਹੁਣ ਜਦੋਂ ਅਸੀਂ ਦੂਸਰੀ ਫਿਲਮ ਲੈ ਕੇ ਆ ਰਹੇ ਅਸੀਂ ਤਾਂ ਬਹੁਤ ਜ਼ਿਆਦਾ ਵਾਧ ਮਿਹਨਤ ਦੇ ਨਾਲ ਲੈ ਕੇ ਆਏ ਹਾਂ ਤਾਂ ਕਿ ਹਮੇਸ਼ਾ ਇੰਚੋਂ ਦਾ ਜ਼ਿਆਦਾ ਤਾਂ 50% ਹੁੰਦਾ ਕਿ ਨਾ ਕਿ ਜਦੋਂ ਇੱਕ ਫਿਲਮ ਆਈ ਉਹ ਹਿੱਟ ਹੋ ਗਈ ਉਹਦਾ ਸੀਕਵਲ ਬਣਾਉਂਦੇ ਹੋ ਦਸ਼ਕ ਜਾਲਦੇ ਨੇ ਨਰਾਸ਼ ਹੋ ਕੇ ਵਾਪਸ ਆਉਂਦੇ ਪਰ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਹਦੇ ਚ ਇੱਕ ਨਵੀਂ ਫਿਲਮ ਬਣਾਉਂਦੇ ਕਿ ਜੇ ਅਸੀਂ ਪਹਿਲੀ ਫਿਲਮ ਬਣਾਈ ਸੁਪਰ ਡੁਪਰ ਦੂਜੀ ਬਣਾਈ ਜੇ ਡੁਪਰ ਤੋਂ ਵੀ ਉੱਪਰ ਹੋਰ ਤੋਂ ਵੀ ਉੱਪਰ ਹੈਨਾ ਤੇ ਪਹਿਲੀ ਫਿਲਮ ਦਾ ਜਿਹੜਾ ਅਨਾਉਂਸ ਕੀਤਾ ਸੀ ਕਿ ਸੈਕਿੰਡ 24 ਦੇ ਵਿੱਚ ਆਏਗੀ ਦੂਸਰੀ ਫਿਲਮ ਬਣਾਉਂਦੇ ਆ ਬਣਾਉਂਦੇ ਆ ਅਸੀਂ ਤੀਸਰੀ ਫਿਲਮ ਤੇ ਕਹਾਣੀ ਡਿਸਾਈਡ ਕਰ ਲਈ ਆ ਕਿ ਆ ਹੋਏਗਾ ਜਿਹਨੂੰ ਕਹਿੰਦੇ ਡਲ ਡਲ ਇੰਦਾ ਕੰਫੀਡੈਂਸ ਬਿਲਕੁਲ ਗੋਲ ਸੋ ਇਹ ਆ ਜਿੱਦਾਂ ਲੋਕਾਂ ਇਹਨੂੰ ਫਿਲਮ ਦੇ ਵਿੱਚ ਪਿਆਨ ਕੀਤਾ ਗਿਆ। ਤੁਹਾਨੂੰ ਵੀ ਲੱਗਦਾ ਕਿ ਉਹਨਾਂ ਨੇ ਸਮੇਂ ਦੇ ਸਿੱਕਾ ਕਰਾ ਦੇ ਜੁਵਾ ਦਾ ਸੁਭਾਅ ਬੜੇ ਚੰਗੀ ਲੱਗਿਆ। ਇਹ ਚੰਗੀਆਂ ਫਿਲਮਾਂ ਦਾ ਬਹੁਤ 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 ਜ਼ਿਆਦਾ ਮਾੜਾ ਅਸਰ ਉਹਨਾਂ ਤੇ ਸਿੱਧਾ ਮੈਂ ਦਿਲੋਂ ਥੋੜੀ ਦੁਖੀ ਵੀ ਹਾਂ। ਇਹ ਫਿਲਮ ਇੰਨੀ ਡੈਂਜਰਸ ਆ ਨਾ ਉਹਨਾਂ ਨੌਜਵਾਨ ਸਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨ ਪਰਪੋਸ ਹੋਏਗਾ ਸਾਧਨ। ਕਿਉਂਕਿ ਉਹ ਲੜਾਈਆਂ ਦਾ ਬਹੁਤ ਜਿੰਨੇ ਫਿਲਮ ਦੇਖਨੇ ਉਹਨੂੰ ਮੁਹੱਬਤ ਕਰਨੀ ਆ ਜਣੀਆ ਉਹਨੂੰ ਸਤਿਕਾਰ ਦੇਣਾ ਆ ਜਣਾ ਉਹਨੂੰ ਪਿਆਰ ਕਰਨਾ ਆ ਜਣੀਆ ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਣੀਆ ਉਹਨੂੰ ਦੂਸਰਿਆਂ ਨੂੰ ਸਪੇਸ ਦੇਣਾ ਇਹ ਸੱਜਣੋਂ ਬਧੀ ਮਹਾਰਤ ਹੈ ਮੈਂ ਤੇ ਯਾਰ ਬਣਾ ਰੋ ਕਿੰਨਾ ਪਿਆਰ ਹੈ ਜੱਟ ਦਾ ਲੋਕ ਵੀ ਦੱਬਲੇ ਹਾਂ ਹਾਂ ਸਭ ਕੁਝ ਇੱਕ ਸੱਤਾ ਹੁੰਦਾ ਸਭ ਕੁਝ ਤੋਂ ਤੋਂ ਨਾਲੋਂ ਵੱਧ ਪਿਆਰ ਹੈ ਮੇਰੇ ਤੇਰਾ ਕੀ ਬਣੂਗਾ ਰਾਤਾਂ ਦੀ ਤੇਤੀ ਰਾਤਾਂ ਦੀ ਤੂੰ ਜਿੰਨੇ ਵੀ ਤਾਲਾਂ ਵਾਲੀਆਂ ਸਾਨੂੰ ਮਨਜ਼ੂਰ ਆ ਸਭ ਪਸੰਦ ਆ ਆ ਜਿਓ ਮੈਂ ਦੱਸਦੀ ਕੋਰੇ ਅਸੀਂ ਕਿਉਂਕਿ ਸਾਢੇ ਦੇਣ ਸਾਲ ਅਸੀਂ ਇਸ ਸੀ ਤੇ ਕੰਮ ਕੀਤਾ ਹੋਈ ਕਨਵੈਸ ਨਹੀਂ ਸਾਡੇ ਘਰ ਨੇ ਸੋ ਵੀਰ ਸੀਕੂਐਸ ਜਿਹਦੇ ਤੋਂ ਅਲੱਗ ਕੀ ਕਰ ਸਕਦੇ ਆ ਉਹ ਫਿਲਮ ਸਾਡੀ ਇੱਕ ਘਰ ਦੇ ਵਿੱਚ ਸੀ ਬਹੁਤ سارے ਐਲੀਮੈਂਟਸ ਫਾਇਲ ਫਿਰ ਅਸੀਂ ਘਰ ਤੋਂ ਬਾਹਰ ਨਿਕਲੇ ਅਸੀਂ ਪਿੰਡਾਂ ਚ ਗਏ ਉਹ ਜਿਹੜੀਆਂ ਮੇਜਸ ਤੋਂ ਸਿਆਵਾ ਨੇ ਕਹਿ ਲਈ ਅਸੀਂ ਫਿਰ ਉਹਨਾਂ ਨੂੰ ਐਲੀਮੈਂਟ ਸਮਝ ਕੇ ਇੱਕ ਮੈਸੇਜ ਦੇ ਰੂਪ ਦੇ ਵਿੱਚ ਸਿਨੇਮਾ ਦੇ ਕੌਂਟੇਸ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਦੇ ਇੱਕ ਬਾਲੇਬੋਲ ਦੇ ਲਾਇਆ ਪਰਚੰਦੇ ਨੇ ਜਿਹੜਾ ਪੰਜਾਬ ਦੇ ਨਾਮ ਜਾਂ ਉਸ ਸਾਹਮਣੇ ਆ ਗਿਆ ਕਿ ਬਈ ਤੁਹਾਨੂੰ ਜਿਹੜਾ ਉਹਨਾਂ ਦੇ ਤੋਂ ਆਉਂਦਾ ਹੈ ਬੜੀ ਵਧੀਆ ਗੱਲ ਹੈ ਜੇ ਸਿਕਲ ਬਣਾਦੇ ਨੇ ਕਿਉਂਕਿ ਪਹਿਲੀ ਫਿਲਮ ਪ੍ਰਵਾਹ ਚੜਦੀ ਹੈ ਪਿਆਰ ਦਿੰਦੇ ਨੇ ਸਰੋਤੇ ਤਾਂ ਹੀ ਉਹ ਜਿੰਜੀਦ ਨੂੰ ਮਰਦੀ ਹੈ ਸੋ ਮੇਲਾ ਦਾ ਸੋ ਜੀ 3 3 4 5 6 ਚੀਰ ਵੀ ਕਰਦੀ ਹੈ ਨਹੀਂ ਚਾਹੀਦੀ ਕਿਉਂਕਿ ਚੰਗੀਆਂ ਸਟੋਰੀਆਂ ਆਉਂਦੀਆਂ ਬਹੁਤ ਜੁਮੇ ਦੇ ਆਪਣੇ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਿਨੇਮਾ ਦੇ ਥ्रू ਜਲਦੀ ਸਮਝ ਆਉਂਦੀਆਂ ਨੇ ਜੀ ਇਹ ਦੇਖਿਆ ਮੈਂ ਤਾਂ ਇਹ ਫਿਲਮਾਂ ਕਰਨ ਤੋਂ ਬਾਅਦ ਇੰਨਾ ਕੌਨਫੀਡੈਂਸ ਬਣਿਆ ਉਹ ਬਾਅਦ ਹੋਂਦ ਵਾਲੇ ਫਿਲਮਾਂ ਦੇ ਵਿੱਚ ਕੰਮ ਕਰੋਗੇ ਤੁਸੀਂ ਅੱਗੇ ਲੋਗੇ ਜੀ ਬਿਲਕੁਲ ਬਿਲਕੁਲ ਮੈਂ ਜਿਵੇਂ ਮਾਣੇ ਕਿਹਾ ਕਿ ਮੈਂ ਡਾਇਕੀ ਵੀ ਜ਼ਿਆਦਾ ਕਿਉਂਕਿ ਮੈਨੂੰ 10 12 ਸਾਲ ਹੋ ਗਏ ਤਾਂ ਲੇਕਿਨ ਸਿਨੇਮਾ ਉਹ ਮੈਂ ਟਰਾਈ ਕਰ ਰਿਹਾ ਕਿ ਅੱਗੇ ਕੀ ਔਰ ਇਹਨੂੰ ਕਿਵੇਂ ਨਿਖਾਰ ਸਕਦਾ ਜਿੰਨੀ ਮਿਹਨਤ ਹੋਰ ਕਰਨੀ ਪੈਗੀ ਮੈਂ ਕਰੂੰਗਾ ਔਰ ਆਪਣੇ ਕਰੈਕਟਰਸ ਲਈ ਜਿੰਨਾ ਵੀ ਕੰਮ ਕਰਨਾ ਪਊਗਾ ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਆਸ਼ੀਰਵਾਦ ਰਹੂਗਾ ਕਿਉਂਕਿ ਪਹਿਲੀ ਫਿਲਮ ਚ ਇਹਨਾਂ ਨੇ ਸਾਨੂੰ ਉਹਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ ਸੋ ਇਹਨਾਂ ਤੋਂ ਵੀ ਸਿੱਖਦੇ ਆਂ ਔਰ ਜਿੰਨੇ ਪਿਆਰ ਨਾਲ ਔਰ ਅچھے ਤਰੀਕੇ ਨਾਲ ਡੀਲ ਕਰਦੇ ਨੇ ਸੈਕਟ ਤੇ ਸੋ ਮੈਨੂੰ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਆ ਉਹ ਜਲਦੀ ਸਮਝ ਆ ਜਾਂਦੀ ਆ ਉਹ ਤੋਂ ਅਸੀਂ ਸਮਝ ਰਹੇ ਆ ਤੇ ਚਾਹੀ ਪਰੀਆਂ ਵਾਲਾ Song ਜਿਹੜਾ ਤੁਹਾਡਾ ਉਹ ਇੱਕ ਵਾਰੀ ਗਾ ਜੀ ਪਰੀਆਂ ਦੇ ਦੇਸੋਂ ਆਈ ਪਰੀਆਂ ਦੀ ਰਾਣੀ ਐ ਨੀ ਰਾਜਕੁਮਾਰ ਆਇਆ ਵਿਆਹਣ ਲਈ ਤੂੰ ਬਲਾਦੀ ਸੋਣੀ ਹੈ ਨੀ ਤੇਰਾ ਕੋਈ ਤੋੜ ਹੈ ਨੀ ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ